ਕੋਈ ਨਾ ਜੀ, ਆ ਜਾਊਗਾ ਜੀ ਵੀਰ, ਤੁਸੀਂ ਟੈਨਸ਼ਨ ਨਾ ਲਓ, ਰੋਵੋ ਨਾ, ਪਰ ਆਊਗਾ, ਘਰੇ ਆਊਗਾ ਜੀ, ਬੇਚਿੰਤ ਰਹੋ ਤੁਸੀਂ। ਸੰਗਤ ਨੂੰ ਕਹੋ ਵੀ ਸਾਡਾ ਭਾਈ ਬੱਚਾ ਲੱਭ ਕੇ ਘਰੇ ਭੇਜੋ। ਕਿੰਨੇ ਲੋਕ ਦੇਖਣਗੇ, ਕਿੰਨੇ ਲੋਕ ਸ਼ੇਅਰ ਕਰਨਗੇ। ਨਹੀਂ, ਆਊਗਾ ਜੀ, ਆਊਗਾ, ਆਊਗਾ ਜੀ। ਇੱਥੇ ਬੈਠੋ ਜੀ, ਇੱਥੇ ਬਹਿ ਜਾਓ ਤੁਸੀਂ।
ਤੂੰ ਆ ਜਾ ਮੇਰੇ ਕੋਲੇ।
ਚੁੱਪ ਕਰ ਬੱਚਾ। ਆ ਦੇਖੀ ਵੀਰ ਕਿੰਨੀ ਮਦਦ ਕਰ ਰਹੇ ਨੇ।
ਮੈਂ ਤਾਂ ਬਹੁਤ ਗਰੀਬੀ ਸੰਭਾਲੇ ਤੇ। ਹਾਏ ਰੱਬਾ, ਮੈਨੂੰ ਦੁਬਾਰਾ ਗਰੀਬੀ ਦੇ ਦੀ, ਮੈਂ ਤਾਂ ਉਹ ਵੀ ਕੱਟ ਲੂੰਗੀ।
ਏਦਾਂ ਮਾਵਾਂ ਦਾ ਔਖਾ ਜੀ, ਪਰਿਵਾਰਾਂ ਦਾ ਏਦਾਂ ਔਖਾ ਵੀਰੇ, ਜਿਨ੍ਹਾਂ ਦੇ ਬੱਚੇ ਲਾਪਤਾ ਹੁੰਦੇ ਨੇ ਨਾ।
ਮੈਂ ਮਰ ਜੂੰਗੀ।
ਨਹੀਂ, ਨਹੀਂ, ਤੁਸੀਂ ਏਦਾਂ ਨਾ ਕਰੋ ਹੁਣ। ਲਓ, ਤੁਸੀਂ ਪਾਣੀ ਪੀਓ, ਪਾਣੀ ਪੀਓ, ਪਾਣੀ ਪੀਓ, ਲੈ ਫੜੋ, ਲੈ ਫੜੋ।
ਪੁੱਤ, ਮੈਂ ਨਹੀਂ, ਇੱਕ, ਦੋ, ਤਿੰਨ ਮੈਂ ਨਹੀਂ ਭੇਜਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ ਇੱਕ ਵੀਡੀਓ ਤੁਹਾਨੂੰ ਫੋਟੋ ਦਿਖਾਉਣ ਲੱਗੇ ਹਾਂ। ਇਹ ਵੀਰ ਪਿਛਲੇ ਕੁਝ ਦਿਨਾਂ ਤੋਂ, ਕਦੋਂ ਕਦੋਂ ਦਾ ਲਾਪਤਾ ਜੀ? ਪਰਸੋਂ ਤੋਂ। ਇਹ ਵੀਰ ਦੀ ਪਹਿਲਾਂ ਫੋਟੋ ਦੇਖੋ ਆਪ ਜੀ। ਇਹ ਵੀਰ ਨਾ ਜੀ ਦਿੱਲੀ ਸ਼ਹਿਰ ਤੋਂ ਲਾਪਤਾ ਹੋਇਆ। ਉੱਥੇ ਕੀ ਕਰਨ ਗਿਆ ਸੀ ਭੈਣੇ? ਇਹ ਮਸ਼ੀਨ ਤੇ ਗਿਆ ਸੀ ਵੀਰ ਸੀਜ਼ਨ ਲਾਉਣ ਲਈ ਕੰਪੈਨ ਤੇ। ਉੱਥੋਂ ਜਦੋਂ ਆਉਂਦਾ, ਜਿਹੜਾ ਬੰਦਾ ਸਟੋਰੀ ਦੱਸ ਸਕਦਾ ਮਾੜਾ ਜਿਹਾ ਆਜੋ, ਪਤਾ ਪਰਿਵਾਰ ਨੂੰ, ਤੁਸੀਂ ਆਜੋ ਵੀਰੇ ਮਾੜਾ ਜਿਹਾ। ਇਹ ਉੱਥੋਂ ਆਉਂਦਾ ਆਉਂਦਾ ਮਤਲਬ ਦਿੱਲੀ, ਵੀਰੇ ਆਜੋ, ਆਜੋ, ਆਜੋ। ਕਿੱਥੋਂ ਤੁਰਿਆ ਸੀ ਵੀਰੇ?
ਇਹ ਜੀ ਐਮਪੀ ਤੋਂ ਤੁਰਿਆ ਸੀ। ਇਹਨਾਂ ਦੀ ਟ੍ਰੇਨ ਸੀ ਜੀ, ਉੱਥੋਂ ਕਰੀ ਸੀ ਜੀ ਇਹਦੀ ਅੰਬਾਲਾ ਕੈਂਟ ਦੀ, ਉਹ ਉਤਰ ਗਿਆ ਜੀ ਇੱਥੋਂ ਪਾਣੀ ਸੋਨੀਪਤ ਜੀ। ਉਸ ਤੋਂ ਬਾਅਦ ਮੁਰਥਲ ਸ਼ਹਿਰ ਤੋਂ ਉੱਥੋਂ ਮੈਨੂੰ ਫੋਨ ਵੀ ਆਇਆ ਸੀ ਵੀ ਫੋਨ ਕਰਦੇ ਆ, ਤੇ ਉਹ ਤੋਂ ਬਾਅਦ ਮੈਂ ਕਿਹਾ ਸੀ ਵੀ ਬੈਠ ਜਾ ਇੱਥੇ ਵੀ ਤੂੰ ਫੋਨ ਕਰ ਵੀ ਮੈਂ ਇੱਥੇ ਆ ਜਾਂਦਾ, ਤੇ ਉਹ ਤੋਂ ਬਾਅਦ ਫਿਰ ਉਹ ਉੱਥੋਂ ਮਿਲਿਆ ਨਹੀਂ ਹੈਗਾ, ਅਸੀਂ ਪਹੁੰਚ ਗਏ ਸੀ ਉੱਥੇ। ਉਹ ਤੋਂ
ਔਰ ਦੇਖੋ ਸੰਗਤ ਜੀ, ਇਹ ਵੀਰ ਮਸ਼ੀਨ ਤੇ ਗਿਆ ਸੀ। ਕਿੰਨੇ ਹੀ ਵੀਰ ਐਦਾਂ, ਕਿੰਨੇ ਹੀ ਇਨਸਾਨਾਂ ਨੂੰ ਕਿਡਨੈਪ ਕੀਤਾ ਜਾਂਦਾ। ਆਪ ਜੀ ਦੇਖਦੇ ਹੋ ਰੇਲਵੇ ਸਟੇਸ਼ਨਾਂ ਤੋਂ ਕਿੰਨੇ ਹੀ ਵੀਰਾਂ ਨੂੰ ਚੱਕਿਆ ਜਾਂਦਾ ਆ। ਪਿੱਛੇ ਜਿਹੇ ਆਪਾਂ ਇੱਕ ਘਰ ਦੇ ਵਿੱਚੋਂ ਤਿੰਨ ਜਣਿਆਂ ਨੂੰ ਛੁਡਾ ਕੇ ਲੈ ਕੇ ਆਏ ਹਾਂ। ਉਹ ਵੀ ਵਿਚਾਰੇ ਆਪਣੀ ਮਿਹਨਤ ਮਜ਼ਦੂਰੀ ਕਰਨ ਆਏ ਸੀ। ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਕੁਝ ਕੁ ਗਲਤ ਬੰਦਿਆਂ ਨੇ ਫੜ ਕੇ ਆਪਣੇ ਘਰ 'ਚ ਕੈਦ ਕਰ ਲਿਆ। ਐਦਾਂ ਹੀ ਸਾਡੇ ਪੰਜਾਬ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਐਦਾਂ ਹੀ ਰੇਲਵੇ ਸਟੇਸ਼ਨਾਂ ਤੋਂ ਫੜਿਆ ਜਾਂਦਾ। ਸਾਡੇ ਕੋਲ ਪ੍ਰੂਫ ਕੋਈ ਨਹੀਂ ਇਸ ਚੀਜ਼ ਦਾ, ਹੋਰ ਬਹੁਤ ਪ੍ਰੂਫ ਨੇ, ਹੋਰ ਬਹੁਤ ਕੇਸ ਨੇ ਐਦਾਂ ਦੇ ਜਿਹੜੇ ਪੰਜਾਬ ਦੇ ਬੱਚੇ ਮਿਹਨਤ ਮਜ਼ਦੂਰੀ ਕਰਨ ਗਏ ਪਰ ਐਦਾਂ ਲਾਪਤਾ ਹੋ ਗਏ। ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਜੇਕਰ ਇੱਕ ਇਨਸਾਨ ਨਾ ਤਾਂ ਉਹ ਧਰਤੀ 'ਚ ਵੜਿਆ, ਮੰਨ ਲਓ ਪੰਜਾਬ ਦੇ ਵਿੱਚ ਵੀ ਲੱਖ ਬੰਦਾ ਲਾਪਤਾ ਜੀ, ਨਾ ਉਹ ਆਕਾਸ਼ ਤੇ ਗਏ, ਨਾ ਧਰਤੀ 'ਚ ਵੜੇ, ਨਾ ਕਿਸੇ ਨੂੰ ਬਾਰਡਰ ਟੱਪੇ, ਫਿਰ ਉਹ ਗਏ ਕਿੱਥੇ? ਸੰਗਤ ਜੀ, ਆਪ ਜੀ ਸੋਚੋ। ਅਸੀਂ ਬੇਨਤੀ ਕਰਦੇ ਹਾਂ ਸੰਗਤ ਅੱਗੇ, ਇਹ ਵੀਰ ਦਿੱਲੀ ਸਟੇਸ਼ਨ ਤੋਂ ਜਿਹੜਾ ਲਾਪਤਾ, ਸਟੇਸ਼ਨ ਤੋਂ ਹੈ ਜੀ, ਮੁਰਥਲ ਤੋਂ, ਜਰੂਰ ਇਸ ਵੀਡੀਓ ਨੂੰ, ਫੋਟੋ ਨੂੰ, ਤੁਸੀਂ ਕੀ ਲੱਗਦੇ ਹੋ ਭੈਣੇ?
ਅੱਛਾ, ਠੀਕ ਹੈ ਭੈਣੇ। ਤੁਹਾਡੇ ਨਾਲ ਭੈਣੇ ਕਦੋਂ ਗੱਲ ਹੋਈ?
ਕੱਲ੍ਹ ਸਵੇਰੇ 9 ਵਜੇ।
ਓਕੇ ਭੈਣੇ, ਕੋਈ ਦਿਮਾਗੀ ਪ੍ਰੋਬਲਮ ਆ?
ਨਹੀਂ ਜੀ, ਠੀਕ ਠਾਕ ਸੀਗੇ।
ਫਿਰ ਇਦਾਂ ਕਿੱਦਾਂ ਹੋ ਸਕਦਾ, ਹੁਣ ਤੱਕ ਤਾਂ ਘਰੇ ਆ ਜਾਂਦੇ ਜੀ।
ਹਾਂ, ਮੂਰਥਲ ਆ ਕੇ ਉਹਨਾਂ ਨੇ ਫੋਨ ਕਰਿਆ ਸੀਗਾ ਵੀ ਮੈਂ ਇੱਥੇ ਖੜਿਆ ਸੀਗਾ। ਉਹ ਕਹਿੰਦਾ ਮੈਨੂੰ ਕੁਝ ਸਮਝ ਨਹੀਂ ਆ ਰਹੀ, ਮੈਂ ਕਿੱਥੇ ਖੜਾ, ਮੈਨੂੰ ਲੈ ਜਾਓ ਅੱਗੇ।
ਓਕੇ ਜੀ, ਹੁਣ ਮਤਲਬ ਕਿਹੜੀ ਤਰੀਕ ਦੀ, ਇਹ ਕਿਹੜੀ ਤਰੀਕ ਦੀ ਗੱਲ ਹੈ ਭੈਣੇ?
ਪਰਸੋਂ ਸ਼ਾਮ ਨੂੰ 7 ਵਜੇ ਟ੍ਰੇਨ ਚੜ੍ਹ ਗਈ ਸੀਗੀ।
2 ਦਿਨ ਹੋ ਗਏ ਜੀ?
ਹਾਂਜੀ।
ਠੀਕ ਹੈ ਜੀ। ਤੁਸੀਂ ਭੈਣੇ ਕੀ ਲੱਗਦੇ? ਭੈਣ ਜੀ, ਠੀਕ ਹੈ ਭੈਣੇ। ਤੁਸੀਂ ਕੀ ਲੱਗਦੇ ਹੋ ਜੀ? ਮਾਤਾ ਜੀ, ਮਤਲਬ ਤੁਹਾਨੂੰ ਕੀ ਲੱਗਦਾ ਜੀ, ਇਹ ਕਿਉਂ ਨਹੀਂ ਆਇਆ ਵੀਰ ਘਰੇ? ਕੋਈ ਹੋਰ ਕਿਤੇ ਗੁੱਸੇ ਗੱਸੇ ਹੋ ਕੇ ਤਾਂ ਨਹੀਂ ਵਗ ਗਿਆ ਜੀ? ਹੈਂ ਜੀ?
ਨਾ।
ਇੱਦਾਂ ਕਿੱਦਾਂ ਹੋ ਸਕਦਾ? ਤੁਹਾਡੇ ਨਾਲ ਗੱਲ ਹੋਈ ਹੈ ਜੀ ਵੀ?
ਉਸ ਤੋਂ ਬਾਅਦ ਜੀ ਪੈਸੇ ਨਹੀਂ ਸੀ ਜੀ, ਵੀ ਉਹਦੇ ਕਰਕੇ ਵੀ ਅਸੀਂ ਕਿਹਾ ਸੀ ਵੀ ਉੱਥੇ ਹੀ ਬੈਠ ਜਾ, ਤੇ ਉਹ ਤੋਂ ਬਾਅਦ
ਰਿਪੋਰਟ ਕਰਾਤੀ ਜੀ, ਪੁਲਿਸ ਰਿਪੋਰਟ ਕਰਾਤੀ ਜੀ?
ਪੁਲਿਸ ਰਿਪੋਰਟ ਉਰੇ ਕਰਾਈ ਸੀ, ਉਹ ਕਹਿੰਦੇ ਉੱਥੇ ਹੋਊਗੀ, ਅੱਜ ਭੇਜੇ ਨੇ ਜੀ ਹੁਣ ਸ਼ਾਮ ਨੂੰ।
ਠੀਕ ਹੈ, 72 ਘੰਟੇ ਬਾਅਦ। ਮਤਲਬ ਸਾਡੀ ਸੰਗਤ ਅੱਗੇ ਬੇਨਤੀ ਆ, ਜਿਹੜੇ ਦਿੱਲੀ ਦੇ ਰਹਿਣ ਵਾਲੇ ਨੇ ਜੀ, ये आदमी मुरथल स्टेशन से लापता हो चुका है जी। ये आदमी कंबाइन का सीजन लगा कर आ रहा था और मुरथल आकर इसने घर को कॉल की अपने माँ बाप को, और मुरथल से ये इस आदमी का कुछ नहीं पता चल रहा। संगत जी, आप शेयर करें इस वीडियो को। ये पंजाब का व्यक्ति है, पटियाला ज़िले का, इसको हम ढूंढना चाहते हैं। प्लीज़, इसका घर, वाइफ, बहन, माँ बाप बहुत परेशान है। प्लीज़ इस वीडियो को शेयर करें और इस आदमी को कहीं पर भी आप देखें तो हमारे से संपर्क करें जी। हमारा नंबर स्क्रीन पर आ रहा है जी। प्लीज़ इस वीडियो को शेयर करें। ਸਾਡੀ ਬੇਨਤੀ ਹੈ ਸੰਗਤ ਜੀ, ਇਦਾਂ ਦੇ ਬਹੁਤ ਵੀਰ ਨੇ ਜਿਹੜੇ ਸੜਕਾਂ ਤੋਂ ਇਦਾਂ ਹੀ ਲਾਪਤਾ ਹੋ ਜਾਂਦੇ ਨੇ। ਸਾਡਾ ਪ੍ਰਸ਼ਾਸਨ ਤਾਂ ਪਤਾ ਨਹੀਂ ਕੁਝ ਕਰਦਾ ਜਾਂ ਨਹੀਂ ਕਰਦਾ, ਜਾਂ ਸਾਡੀ ਇੱਕ ਰਿਪੋਰਟ ਲਾਪਤਾ ਦੀ ਲਿਖ ਕੇ ਛੱਡ ਦਿੰਦਾ, ਪਰ ਸਾਡੇ ਭੈਣ ਭਰਾ ਸਾਡੀ ਸਪੋਰਟ ਕਰਦੇ ਨੇ ਜਿਹੜੇ, ਉਹ ਜ਼ਰੂਰ ਇਸ ਵੀਰ ਦਾ ਧਿਆਨ ਰੱਖਿਓ। ਆਪ ਜੀ ਦੇ ਆਲੇ ਦੁਆਲੇ ਜੇਕਰ ਕਿਸੇ ਇਨਸਾਨ ਨੇ ਇਦਾਂ ਦੇ ਵੀਰ ਨੂੰ ਫੜ ਰੱਖਿਆ ਘਰ ਦੇ ਵਿੱਚ, ਦੇਖੋ ਸਾਡਾ ਤਾਂ ਦਿਮਾਗ ਹੀ ਉੱਥੇ ਜਾਂਦਾ ਜਦੋਂ ਕੋਈ ਇਨਸਾਨ ਲਾਪਤਾ ਹੁੰਦਾ, ਕਿਉਂਕਿ ਅਸੀਂ ਰਾਜਸਥਾਨ ਤੋਂ ਵੀ ਵੀਰ ਨੂੰ ਛੁਡਾ ਕੇ ਲੈ ਕੇ ਆਏ ਹਾਂ। ਇੱਧਰ ਆ ਚਮਕੌਰ ਸਾਹਿਬ ਏਰੀਏ ਚੋਂ ਕਿੰਨੇ ਬੰਦੇ, ਅੰਮ੍ਰਿਤਸਰ ਏਰੀਏ ਚੋਂ ਕਿੰਨੇ ਬੰਦੇ ਜਿਹੜੇ ਲਾਪਤਾ ਹੋਏ ਵੇ ਯਾਰ, ਲੋਕਾਂ ਨੇ ਘਰਾਂ 'ਚ ਫੜੇ ਵੇ। ਸਾਨੂੰ ਤਾਂ ਇਦਾਂ ਹੀ ਲੱਗਦਾ ਹੁੰਦਾ ਕਿਤੇ ਨਾ ਕਿਤੇ ਵੀ ਇਦਾਂ ਲੋਕ ਫੜ ਲੈਂਦੇ ਨੇ ਔਰ ਫਿਰ ਉਹਨਾਂ ਤੋਂ ਸਾਰਾ ਕੰਮ ਕਾਰ ਕਰਾਉਂਦੇ ਨੇ। ਕਈ ਕਈ ਬੱਚੇ ਕਈ ਕਈ ਸਾਲ, 15-15 ਸਾਲ ਪਤਾ ਨਹੀਂ ਲੱਗਦਾ ਜੀ। ਇਦਾਂ ਦੀ ਕੋਈ ਗੱਲ ਨਾ ਹੋਵੇ। ਵੀਰ ਹੋ ਸਕਦਾ ਕੋਈ ਟੈਨਸ਼ਨ ਲੈ ਗਿਆ ਜਾਂ ਕੀ ਆ, ਇਹ ਹੁਣ ਬਾਅਦ ਦੀ ਗੱਲ ਆ। ਪਲੀਜ਼ ਆਪ ਜੀ ਧਿਆਨ ਰੱਖਿਓ ਤਾਂ ਜੋ ਇਹ ਬੱਚਾ ਘਰ ਆ ਕੇ ਆਪਣੇ ਮਾਂ-ਬਾਪਾਂ ਦੇ ਵਿੱਚ ਆ ਕੇ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਸਕੇ। ਇਹ ਵੀਰ ਐਮਪੀ ਜਿਹੜਾ ਸੀਜ਼ਨ ਲਾਉਣ ਗਿਆ ਸੀ ਕੰਬਾਈਨ ਦੇ ਉੱਪਰ। ਅੱਜ ਦੀ ਤਰੀਕ ਕਿੰਨੀ ਹੈ ਜੀ? ਅੱਜ 3 ਤਰੀਕ ਆ ਜੀ, ਚੌਥਾ ਮਹੀਨਾ 2023। ਅਸੀਂ ਵੀਡੀਓ ਸ਼ੇਅਰ ਕਰ ਰਹੇ ਹਾਂ ਜੀ ਇਸ ਟਾਈਮ Apna farz seva society Pind lachkani ਦੇ ਵਿੱਚੋਂ। ਆਪ ਜੀ ਜਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ। ਇਹ ਸਾਰੇ ਪਰਿਵਾਰ ਤੇ ਤਰਸ ਖਾ ਕੇ ਜਰੂਰ ਆਪਣੇ ਆਲੇ ਦੁਆਲੇ ਧਿਆਨ ਰੱਖਿਓ, ਕਿਉਂਕਿ ਇਹ ਬੱਚਾ ਔਰ ਇਹ ਭੈਣ, ਉਹਨਾਂ ਦੀ ਵਾਈਫ ਔਰ ਉਹਨਾਂ ਦੀ ਸਿਸਟਰ ਔਰ ਇਹਨਾਂ ਦੇ ਮਾਤਾ ਜੀ। ਤੁਸੀਂ ਕੀ ਲੱਗਦੇ ਭੈਣੇ? ਹੈ ਜੀ?
ਇਹ ਵੀ ਭੈਣ ਨੇ ਜੀ, ਉਹ ਇਹਨਾਂ ਦੇ ਪਿਤਾ ਜੀ ਨੇ। ਗਰੀਬ ਪਰਿਵਾਰ ਆ। ਆਪ ਜੀ ਇਸ ਬੱਚੇ ਨੂੰ ਕਮਾਊ ਜਿਹੜਾ ਸਾਧਨ, ਮਤਲਬ ਕਮਾਈ ਦਾ ਇੱਕ ਬੱਚੇ ਹੀ ਹੁੰਦੇ ਨੇ ਇਦਾਂ ਦੇ ਪਰਿਵਾਰਾਂ ਦੇ। ਆਪ ਜੀ ਜ਼ਰੂਰ ਧਿਆਨ ਰੱਖਿਓ, ਤੁਹਾਡੇ ਥੋੜੇ ਜਿਹੇ ਧਿਆਨ ਦੇ ਨਾਲ ਇੱਕ ਬੱਚਾ ਘਰ ਆ ਸਕਦਾ। ਹੁਣ ਇਹ ਕੀ ਪਤਾ ਕੀ ਉਹਦੇ ਨਾਲ ਘਟਨਾ ਜਾਂ ਕੀ ਐਸੀ ਗੱਲ ਹੋ ਗਈ, ਨਹੀਂ ਤਾਂ ਹੁਣ ਨੂੰ ਬੱਚਾ ਕਿਸੇ ਨਾ ਕਿਸੇ ਨਾਲ ਚੜ੍ਹ ਕੇ ਪਿੰਡ ਆ ਜਾਂਦਾ ਜੀ। ਆਪ ਜੀ ਧਿਆਨ ਰੱਖਿਓ। ਬਹੁਤ ਬਹੁਤ ਧੰਨਵਾਦ। ਹੋਰ ਕੁਝ ਬੋਲਣਾ ਜੀ ਮਾਤਾ ਜੀ? ਮਾਤਾ ਤਾਂ ਰੋਣ ਲੱਗ ਗਈ। ਕੋਈ ਨਾ ਜੀ, ਆ ਜਾਊਗਾ ਜੀ ਵੀਰ, ਤੁਸੀਂ ਟੈਨਸ਼ਨ ਨਾ ਲਓ, ਰੋਵੋ ਨਾ, ਪਰ ਆਊਗਾ, ਘਰੇ ਆਊਗਾ ਜੀ, ਬੇਚਿੰਤ ਰਹੋ ਤੁਸੀਂ। ਤੁਸੀਂ ਸੰਗਤ ਨੂੰ ਕਹੋ ਵੀ ਸਾਡਾ ਬੱਚਾ ਲੱਭ ਕੇ ਘਰੇ ਭੇਜੋ ਜੀ। ਨਹੀਂ ਮਾਤਾ ਜੀ, ਕੋਈ ਨਾ, ਰੋਵੋ ਨਾ ਤੁਸੀਂ। ਤੁਸੀਂ ਸੰਗਤ ਨੂੰ ਕਹੋ ਵੀ ਸਾਡਾ ਭਾਈ ਬੱਚਾ ਲੱਭ ਕੇ ਘਰੇ ਭੇਜੋ। ਕਿੰਨੇ ਲੋਕ ਦੇਖਣਗੇ, ਕਿੰਨੇ ਲੋਕ ਸ਼ੇਅਰ ਕਰਨਗੇ। ਕੋਈ ਨਾ ਜੀ, ਕੋਈ ਨਾ, ਕੋਈ ਨਾ। ਮਾਵਾਂ ਹੀ ਤੜਫਦੀਆਂ ਨੇ ਪੁੱਤਾਂ ਲਈ, ਸੱਚ ਜਾਣੋ ਤੁਸੀਂ। ਨਹੀਂ, ਕੋਈ ਨਾ, ਦੇਖਿਓ, ਦੇਖਿਓ, ਦੇਖਿਓ। ਮਾਤਾ ਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ। ਕੁਰਸੀ ਲਿਆਇਓ ਜੀ ਫਟਾ, ਕੁਰਸੀ ਲਿਆਇਓ ਇੱਕ, ਪਾਣੀ ਦਾ ਗਲਾਸ ਲਿਆਇਓ ਫਟਾਫਟ। ਨਹੀਂ, ਕੋਈ ਨਾ ਬੇਬੇ ਜੀ, ਇਦਾਂ ਨਾ ਕਰੋ, ਪਲੀਜ਼ ਇਦਾਂ ਨਾ ਕਰੋ। ਮੈਂ ਕੁਰਸੀ ਮੰਗਾਉਣਾ ਇੱਕ। ਬਾਪੂ ਜੀ, ਆ ਕੁਰਸੀ ਦਿਓ ਇੱਕ। ਨਹੀਂ, ਆਊਗਾ ਜੀ, ਆਊਗਾ, ਆਊਗਾ ਜੀ। ਇੱਥੇ ਬੈਠੋ ਜੀ, ਇੱਥੇ ਬਹਿ ਜਾਓ
ਮਾਤਾ ਜੀ।
ਤੁਸੀਂ ਪਾਣੀ ਦਾ ਗਲਾਸ ਲਿਆਇਓ ਇੱਕ ਵੀਰੇ। ਤੁਸੀਂ
ਤੂੰ ਆ ਜਾ ਮੇਰੇ ਕੋਲੇ।
ਚੁੱਪ ਕਰ ਬੱਚਾ। ਆ ਦੇਖੀ ਵੀਰ ਕਿੰਨੀ ਮਦਦ ਕਰ ਰਹੇ ਨੇ।
ਰਾਤ ਦੀ ਲੋਕੇਸ਼ਨ ਕਢਾਈ ਸੀ, ਜਿੱਥੇ ਦਾ ਮੋਬਾਈਲ ਔਨ ਹੋਇਆ ਸੀ ਨਾ, ਇਹ ਲਲੌਸੀ ਗਨੌਰ ਹਰਿਆਣੇ ਦੇ ਵਿੱਚ। ਇਹ ਬੋਲਦੇ ਮਾੜਾ ਜੀ।
ਮੈਂ ਤਾਂ ਬਹੁਤ ਗਰੀਬੀ ਚ ਵਾਲੇ ਤੇ। ਹਾਏ ਰੱਬਾ, ਮੈਨੂੰ ਦੁਬਾਰਾ ਗਰੀਬੀ ਦੇ ਦੀ, ਮੈਂ ਤਾਂ ਉਹ ਵੀ ਕੱਟ ਲੂੰਗੀ।
ਇਦਾਂ ਮਾਵਾਂ ਦਾ ਔਖਾ ਜੀ, ਪਰਿਵਾਰਾਂ ਦਾ ਇਦਾਂ ਔਖਾ ਵੀਰੇ, ਜਿਨ੍ਹਾਂ ਦੇ ਬੱਚੇ ਲਾਪਤਾ ਹੁੰਦੇ ਨੇ ਨਾ, ਜਦੋਂ ਕੋਈ ਯੂਪੀ, ਐਮਪੀ ਦੇ ਕਿਤੇ ਪੰਜਾਬ ਚ ਆ ਕੇ ਫਸ ਜਾਂਦੇ ਨੇ ਨਾ, ਉਹਨਾਂ ਦੀ ਵੀ ਮਾਵਾਂ ਐਵੇਂ ਤੜਫਦੀਆਂ ਨੇ।
ਮੈਂ ਮਰ ਜੂੰਗੀ।
ਨਹੀਂ, ਨਹੀਂ, ਤੁਸੀਂ ਇਦਾਂ ਨਾ ਕਰੋ ਹੁਣ। ਲਓ, ਤੁਸੀਂ ਪਾਣੀ ਪੀਓ, ਪਾਣੀ ਪੀਓ, ਪਾਣੀ ਪੀਓ, ਲੈ ਫੜੋ, ਲੈ ਫੜੋ।
ਪੁੱਤ, ਮੈਂ ਨਹੀਂ, ਇੱਕ, ਦੋ, ਤਿੰਨ ਮੈਂ ਨਹੀਂ ਭੇਜਦੀ।
ਰੋਟੀ ਤਾਂ ਖਾਂਦੀ ਆ।
ਪੀ ਲਓ, ਪਾਣੀ ਤਾਂ ਪੀ ਲਓ ਜੀ।
ਤੈਨੂੰ ਚੱਕੀ ਫਿਰਾਂਗੇ ਫਿਰ। ਪੀ ਲੈ, ਪੀ ਲੈ, ਪੀ ਲੈ, ਡੋਲ੍ਹ ਨਾ ਦੇ ਉੱਪਰ।
ਇਹ ਹਾਲਾਤ ਨੇ ਜੀ ਸਾਡੀਆਂ ਮਾਵਾਂ ਦੇ। ਪਲੀਜ਼ ਸਾਡੇ ਇਸ ਬੱਚੇ ਨੂੰ ਲੱਭ ਕੇ ਜ਼ਰੂਰ ਭੇਜਣਾ ਸਾਰੇ ਭੈਣ ਭਰਾਵਾਂ ਨੇ। ਕੋਈ ਉੱਚ ਅਧਿਕਾਰੀ ਸਾਡੀ ਮਦਦ ਕਰ ਸਕਦੇ ਨੇ, ਕੋਈ ਵੀ ਇਨਸਾਨ ਸਾਡੀ ਮਦਦ ਕਰ ਸਕਦਾ, ਅਸੀਂ ਸੰਸਥਾ ਵੱਲੋਂ ਸਨਮਾਨ ਕਰ ਦਾਂਗੇ ਜੇਕਰ ਕੋਈ ਇਸ ਬੱਚੇ ਨੂੰ ਲੱਭ ਕੇ ਘਰ ਭੇਜ ਦੇਵੇ ਜੀ। ਇਸ ਮਾਂ ਦੇ ਕੀ ਹਾਲਾਤ ਨੇ ਆਪ ਜੀ ਦੇਖ ਰਹੇ ਹੋ, ਕਿਉਂਕਿ ਮਾਵਾਂ ਤੜਫਦੀਆਂ ਨੇ। ਮਾਂ ਕਹਿੰਦੀ ਗਰੀਬੀ 'ਚ ਪਾਲਿਆ ਸੀਗਾ, ਮਾਵਾਂ ਤੜਫਦੀਆਂ ਨੇ। ਅਸੀਂ ਤਾਂ ਕਰਕੇ ਕਹਿੰਦੇ ਹੁੰਦੇ ਸਾਡੀਆਂ ਵੀਡੀਓ ਦਾ ਕੋਈ ਨਾ ਕੋਈ ਮਕਸਦ ਹੁੰਦਾ, ਆਪ ਜੀ ਜ਼ਰੂਰ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਕਰਨ ਨਾਲ ਕੀ ਹੋਣਾ ਜੀ? ਸੰਸਥਾ ਨੂੰ ਤਾਂ ਕੁਝ ਨਹੀਂ ਮਿਲਣਾ ਇਦਾਂ ਦਾ। ਕੀ ਮਿਲਣਾ ਜੀ? ਸਿਰਫ ਇਸ ਮਾਂ ਦਾ ਪੁੱਤ ਘਰ ਆ ਜਾਣਾ। ਤਾਂ ਕਰਕੇ ਅਸੀਂ ਹਰੇਕ ਵੀਡੀਓ ਤੇ ਵਜਨ ਪਾਉਂਦੇ ਹੁੰਦੇ ਆ ਵੀ ਤੁਸੀਂ ਦੇਖ ਕੇ ਇਦਾਂ ਦੀਆਂ ਵੀਡੀਓ ਛੱਡ ਦਿੰਦੇ ਹੋ। ਤੁਹਾਡੇ ਸਾਹਮਣੇ ਹੋਰ ਕਿੰਨਾ ਕੰਟੈਂਟ ਆਉਂਦਾ, ਤੁਸੀਂ ਆਪਣੇ ਸਟੇਟਸਾਂ ਦੇ ਵਿੱਚ ਵੀ ਲਾਉਂਦੇ ਹੋ, ਗਾਣੇ ਲਾਉਂਦੇ ਹੋ, ਹੋਰ ਨੱਚਣ ਵਾਲੀਆਂ ਵੀਡੀਓ ਲਾਉਂਦੇ ਹੋ, ਪਰ ਤੁਸੀਂ ਕਿਤੇ ਇਦਾਂ ਦੀ ਮਾਂ ਦੀ ਪੁਕਾਰ ਵੀ ਕਿਤੇ ਨਾ ਕਿਤੇ ਸਟੇਟਸ ਤੇ ਲਾਇਆ ਕਰੋ, ਤਾਂ ਜੋ ਇਦਾਂ ਦੇ ਮਾਵਾਂ ਦੇ ਪੁੱਤ ਘਰੋਂ ਘਰੀ ਮੁੜਨ। ਚਾਹੇ ਉਹ ਕਿਤੇ ਦੀ ਵੀ ਮਾਂ ਹੋਵੇ, ਚਾਹੇ ਉਹ ਕਿਸੇ ਵੀ ਦੇਸ਼ ਦੀ ਮਾਂ ਹੋਵੇ, ਮਾਵਾਂ ਸਾਰੀਆਂ ਇੱਕ ਬਰਾਬਰ ਨੇ। ਇਸ ਕਰਕੇ ਜ਼ਰੂਰ ਧਿਆਨ ਦਿਆ ਕਰੋ ਸੰਗਤ ਜੀ, ਸਾਡੇ ਸ਼ਬਦਾਂ ਨੂੰ ਸੁਣ ਕੇ ਛੱਡਿਆ ਨਾ ਕਰੋ। ਦੇਖ ਲੈਂਦੇ ਹੋ, ਅਮਲ ਨਹੀਂ ਕਰ ਰਹੇ, ਸ਼ੇਅਰ ਨਹੀਂ ਕਰ ਰਹੇ। ਤੁਸੀਂ ਇੱਕ ਬਟਨ ਦੱਬਣਾ, ਇੱਕ ਬਟਨ ਦੇ ਨਾਲ ਕੀ ਹੋ ਜਾਣਾ ਤੁਸੀਂ ਦੱਸੋ? ਕੀ ਹੋ ਜਾਣਾ ਇੱਕ ਬਟਨ ਦੇ ਨਾਲ? ਹੋ ਸਕਦਾ ਇਸ ਵੀਰ ਨੂੰ ਕੋਈ ਗਵਾਂਢੀ, ਆਂਢੀ ਗੁਆਂਢੀ ਪਹਿਚਾਣ ਕੇ ਘਰ ਭੇਜ ਦੇਵੇ ਜੀ। ਜੇਕਰ ਕਿਸੇ ਨੂੰ ਵੀ ਇਹ ਵੀਰ ਮਿਲਦਾ ਤਾਂ ਉਹਨੂੰ ਉੱਥੇ ਹੀ ਖੜਾ ਕੇ ਰੱਖੋ। ਅਸੀਂ ਆਪਣੀ ਸੰਸਥਾ ਵੱਲੋਂ ਐਂਬੂਲੈਂਸ ਇੱਥੋਂ ਭੇਜਾਂਗੇ, ਵੀਰ ਨੂੰ ਲੈ ਕੇ ਆਵਾਂਗੇ, ਕਿਤੇ ਵੀ ਇਹ ਵੀਰ ਮਿਲਦਾ। ਇਸ ਵੀਰ ਦਾ ਨਾਮ ਆਸ਼ੀਸ਼ ਖਾਨ ਆ ਜੀ, ਆਸ਼ੀਨ ਖਾਨ ਆ ਜੀ, ਪਿੰਡ ਉੱਚਾ ਗਾਉਂ, ਜਿਹੜਾ ਤਹਿਸੀਲ, ਮਾਫ ਕਰਨਾ, ਜ਼ਿਲ੍ਹਾ ਪਟਿਆਲਾ ਜੀ। ਪਲੀਜ਼ ਸਾਡਾ ਜਿਹੜਾ ਨੰਬਰ ਆ ਸੰਸਥਾ ਦਾ, ਉਹ ਵੀ ਸਕਰੀਨ ਦੇ ਉੱਪਰ ਆ ਰਿਹਾ। ਆਪ ਜੀ ਪਰਿਵਾਰ ਦਾ ਨੰਬਰ ਵੀ 9592212985, 98787 96328 ਜ਼ਰੂਰ ਨੋਟ ਕਰ ਲਓ ਜੀ। ਚਲੋ ਠੀਕ ਆ ਮਾਤਾ ਜੀ, ਕੋਈ ਨਾ ਘਬਰਾਓ ਨਾ ਤੁਸੀਂ, ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਹਾਂ ਜੀ।